ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਘੁੰਮਣ ਕਲਾਂ, ਬਾਈ ਬਬਰੀ ਦੇ ਘਰੋਂ ਆਪਾਂ ਇੱਕ ਚੌਥੇ ਸੂਏ ਸੂਣ ਵਾਲੀ ਇੱਕ ਚੰਗੀ ਸੋਹਣੀ ਮੱਝ ਦਿਖਾ ਰਹੇ ਹਾਂ। ਚੰਗੇ ਵਜਨ ਵਾਲੀ ਆ, ਚੰਗੀ ਸੰਭੀ ਵੀ ਆ, ਕੱਦ ਕਾਠ ਵੀ ਮਿੱਤਰੋ ਠੀਕ ਆ, ਬਹੁਤਾ ਕੋਈ ਛੋਟਾ ਨਹੀਂ, ਸੋਹਣਾ ਕੱਦ ਕਾਠ ਆ ਜਿਹੜੇ ਹਿਸਾਬ ਨਾਲ ਮਿੱਤਰੋ ਮੱਝਾਂ ਦਾ ਹੁੰਦਾ। ਸਿੰਗਾਂ ਦੀ ਬਣਤਰ ਵੀ ਸੋਹਣੀ ਆ, ਥੋੜ੍ਹੀ ਜਿਹੀ ਉਨੀ ਇੱਕੀ ਧੱਕ ਵੀ ਲੇਵੇ ਨੂੰ ਦੀ ਅੱਗੇ ਨੂੰ ਹੈ, ਕਿਉਂਕਿ ਕਈ ਦੋਸਤ ਮਿੱਤਰ ਮੈਨੂੰ ਫੋਨ ਲਾ ਕੇ ਕਹਿੰਦੇ ਆ ਵੀ ਹਰ ਪਸ਼ੂ ਨੂੰ ਤੂੰ ਸਲਾਹ ਦਿੰਦਾ, ਪਰ ਜਿਹੜੀ ਚੀਜ਼ ਆਪਾਂ ਹੁੰਦੀ ਆ ਮਿੱਤਰੋ ਆਪਾਂ ਦੱਸਦੇ ਵੀ ਆ, ਪਰ ਜੇ ਚੰਗੀ ਚੀਜ਼ ਹੁੰਦੀ ਆ ਤਾਂ ਆਪਾਂ ਚੰਗਾ ਵੀ ਕਹਿੰਦੇ ਆ। ਜਿੱਥੇ ਆਪਾਂ ਨੂੰ ਮਿੱਤਰੋ ਕਮੀ ਲੱਗਦੀ ਆ, ਜੇ ਹੁਣ ਆਪਾਂ ਗੱਲ ਕਰ ਦਈਏ ਵੀ ਥੋੜ੍ਹੀ ਲੇਵੇ ਦੀ ਧੱਕ ਆ, ਥੋੜ੍ਹੀ ਜਿਹੀ ਅੱਗੇ ਨੂੰ ਹੈ, ਪੂਸ ਕੰਨੀਓਂ ਲੰਡੀ ਆ, ਵਜਨ ਚੰਗਾ, ਚੰਗੀ ਸੰਭੀ ਵੀ ਆ, ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਬਹੁਤ ਚੰਗਾ ਕੱਢਿਆ ਵਾ, ਐਤਕੀ ਕਿੰਨਾ ਕੱਢਦੀ ਆ ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਬਾਈ ਦਾ ਜਿਹੜਾ ਘਰ ਹੈ ਗੁਰਦੁਆਰੇ ਦੇ ਜਮਾਂ ਬਿਲਕੁਲ ਨਾਲ, ਪਿੰਡ ਦੇ ਵਿੱਚ ਘੁੰਮਣ ਕਲਾਂ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਪਹਿਲਾਂ ਵੀ ਬਾਈ ਦੇ ਘਰੋਂ ਇੱਕ ਪਲੂਣ ਝੋਟੀ ਦੀ ਆਪਾਂ ਮਿੱਤਰੋ ਵੀਡੀਓ ਪਾਈ ਸੀ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ ਵੀ ਕਿਹੜੇ ਏਰੀਏ 'ਚ ਗਈ ਸੀ। ਸੋ ਉਸ ਵੀਡੀਓ ਦੇ ਵਿੱਚ ਵੀ ਕਾਫੀ ਦੋਸਤ ਮਿੱਤਰਾਂ ਨੇ ਕਮੈਂਟ ਕੀਤੇ ਸੀ ਵੀ ਰੇਟ ਬਾਈ ਨੇ ਵੱਧ ਮੰਗ ਲਿਆ, ਪਰ ਮਿੱਤਰੋ ਚੰਗੇ ਰੇਟ 'ਚ ਵਿਕੀ ਸੀ। ਇਹ ਵੀ ਮਿੱਤਰੋ ਚੰਗੇ ਦੁੱਧ ਵਾਲੀ ਹੈ, ਪਸੰਦ ਤੁਸੀਂ ਕਰਨੀ ਆ, ਰੇਟ ਮਿੱਤਰੋ ਤੁਸੀਂ ਲਾਉਣਾ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸਿਹਤਾਂ?
ਹਾਂ ਠੀਕ।
ਆਪਣਾ ਹੈਗਾ ਪਿੰਡ ਘੁੰਮਣ ਕਲਾਂ ਹਨਾ? ਆਹ ਗੁਰਦੁਆਰਾ ਕਿਹੜਾ ਹੈ ਪਿੰਡ 'ਚ?
ਹਾਂ ਹਾਂਜੀ। ਦਾਤਨ ਸਰ।
ਦਾਤਨ ਸਰ।
ਹਾਂ ਹਾਂ।
ਪਹਿਲਾਂ ਆਪਾਂ ਮਤਲਬ ਪਿਛਲੇ ਸਾਲ ਪਾਈ ਸੀ ਵੀਡੀਓ ਹਨਾ, ਕਿਵੇਂ ਰਿਹਾ ਸੀ ਰਿਸਪੌਂਸ?
ਹਾਂਜੀ, ਝੋਟੀ ਵਧੀਆ ਰਿਹਾ ਜੀ।
ਠੀਕ ਹੈ, ਕਾਫੀ ਭਰਾਵਾਂ ਦੇ ਫੋਨ ਕਮੈਂਟ ਵੀ ਆਏ ਸੀ ਹਨਾ ਵੀ ਰੇਟ ਜ਼ਿਆਦਾ ਮੰਗਿਆ ਗਿਆ ਹਨਾ।
ਹਾਂ ਹਾਂ, ਇੱਕ ਇੱਕ ਦੋ ਦੇ ਆਏ ਸੀ।
ਠੀਕ ਹੈ, ਚਲੋ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ। ਇਹਦਾ ਸੂਆ ਚੌਥਾ, ਕਿੰਨੇ ਕੁ ਦਿਨ ਸੂਣ 'ਚ ਰਹਿੰਦੇ ਨੇ?
ਚੌਥਾ ਸੂਆ ਜੀ। ਹੁਣ ਦਿਨ ਪੂਰੇ ਹੋ ਗਏ ਜੀ, ਹੁਣ ਵੱਧ ਲੈਂਦੀ ਹੈ ਜੀ ਦਿਨ ਬਸ।
ਠੀਕ ਹੈ, ਦਿਨ ਪੂਰੇ ਹੋਏ ਵੇ ਆ, ਤੋਰਿਓ ਜੀ ਇੱਕ ਵਾਰੀ। ਦਿਨ ਮਿੱਤਰੋ ਵੱਧ ਲੈਂਦੀ ਆ, ਚੌਥਾ ਸੂਆ ਸੂਣੀ ਹੈ, ਵਜਨ ਚੰਗਾ, ਚੰਗੀ ਸੰਭੀ ਵੀ ਹੈ ਤੇ ਲੇਵੇ ਦੀ ਬਣਤਰ ਮਿੱਤਰੋ ਵੈਸੇ ਸੋਹਣੀ ਹੈ, ਹਜੇ ਕੱਚੀ ਆ ਕਾਫੀ ਦਿਨਾਂ ਦੀ, ਤੇ ਸੂਣ ਵੇਲੇ ਬਾਈ ਕਹਿੰਦੇ ਵੀ ਪੂਰੀ ਤਿਆਰ ਹੁੰਦੀ ਆ, ਫਸ ਕੇ ਖੜਦੀ ਹੈ ਤੇ ਪੂਸ ਕੰਨਿਓ ਲੈਂਦੀ ਆ। ਮੋੜ ਲਓ ਜੀ। ਥਣ ਲੇਵੇ ਦੀ ਪੂਰੀ ਸਾਫ਼ ਹੈ, ਸਿੰਗਾਂ ਦੀ ਫੇਰ ਫੇਰ ਕਹਿੰਦੇ ਵੀ ਸੇਪ ਸੋਹਣੀ ਹੈ। ਜੇਕਰ ਕਿਸੇ ਭਰਾ ਨੇ ਨਵਾਂ ਮਿੱਤਰੋ ਕੰਮ ਕਰਨਾ, ਉਹਦੀ ਖਾਤਰ ਮਿੱਤਰੋ ਕੋਈ ਲੰਡੀ ਕੁਛ ਨਹੀਂ ਕਹਿੰਦੀ ਹੁੰਦੀ, ਨਾ ਸਿੰਗ ਟੁੱਟੇ ਵਾਲੀ ਤੇ ਨਾ ਹੀ ਲੰਡੀ, ਕਿਉਂਕਿ ਉਹ ਮਿੱਤਰੋ ਦੁੱਧ ਵਾਲਾ ਪਸ਼ੂ ਲਓ, ਕਿਉਂਕਿ ਫੇਰ ਹੀ ਨਾਲੇ ਤਾਂ ਮਿੱਤਰੋ ਬੰਦੇ ਨੂੰ ਤਜਰਬਾ ਆ ਜਾਂਦਾ, ਨਾਲੇ ਵੱਧ ਦੁੱਧ ਹੋਊਗਾ, ਹਾਂ ਬਰੀਡ ਚੰਗੀ ਤਿਆਰ ਕਰ ਲਾਂਗੇ ਹਨਾ। ਤੇ ਇਹਦੀ ਦੁੱਧ ਦੀ ਗੱਲ ਕਰੀਏ ਆਪਾਂ, ਕਿੰਨਾ ਸਹੀ ਕੱਢਿਆ ਵਾ ਜੀ ਇਹਦਾ?
ਸਾਢੇ ਪੰਦਰਾਂ ਜੀ।
ਸਾਢੇ ਪੰਦਰਾਂ।
ਹਾਂ, ਜਮਾ ਜੋਕ ਕੇ ਲੈ ਜੀ ਭਲਾ ਅਗਲਾ।
ਮੰਨ ਲਓ ਵੀ ਸੂ ਪੈਂਦੀ ਹੈ ਦਸ ਬਾਰਾਂ ਦਿਨਾਂ ਬਾਅਦ ਮਤਲਬ ਦੁੱਧ ਆਉਂਦੀ ਆ।
ਹੂੰ। ਹਾਂ, ਦਸ ਬਾਰਾਂ ਦਿਨਾਂ ਬਾਅਦ।
ਠੀਕ ਆ, ਰੇਟ ਫਿਰ ਇਹਦਾ ਕੀ ਕਰਤਾ ਜੀ?
ਇੱਕ ਨੱਬੇ ਜੀ।
ਠੀਕ ਆ, ਤੇ ਮਾਣ ਤਾਣ ਹੋ ਜੂ?
ਮੌਕੇ 'ਤੇ ਹੋਊ।
ਫੋਨ ਨੰਬਰ ਦੇ ਦਿਓ।
ਚੁਰਾਨਵੇਂ ਛੇ ਸੌ ਤੇਤੀ ਇਕੱਤੀ ਨੌ ਸੌ ਚੁਰਾਨਵੇਂ।
ਚੁਰਾਨਵੇਂ ਛੇ ਤੇਤੀ ਇਕੱਤੀ ਨੌ ਸੌ ਚੁਰਾਨਵੇਂ।
ਹਾਂਜੀ।
ਪਿੰਡ ਹੈਗਾ ਘੁੰਮਣ ਕਲਾਂ।
ਹਾਂ
ਇਹ ਮੌੜ ਮੰਡੀ ਤੋਂ ਕਿੰਨਾ ਕੁ ਹੋਊਗਾ ਇਹ?
ਪੰਜ ਕਿਲੋਮੀਟਰ।
ਪੰਜ ਕਿਲੋਮੀਟਰ ਦੇ।
ਮਾਨਸਾ ਰੋਡ ਤੇ ਹੈ ਨਾ?
ਹਾਂਜੀ, ਮਾਨ ਮਾਨਸਾ ਬਠਿੰਡਾ ਰੋਡ, ਮਾਨਸਾ ਬਠਿੰਡਾ ਰੋਡ।
ਓਕੇ, ਸੋ ਸਾਰੇ ਵੀਰਾਂ ਦਾ ਹਾਂਜੀ, ਮਾਨਸਾ ਬਠਿੰਡਾ ਰੋਡ ਤੇ।
ਹਾਂਜੀ।
ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਧੰਨਵਾਦ।